ਜਨਰਲ ਸਿੰਘ ਨੂੰ ਅੱਜ ਸਜ਼ਾ ਸੁਣਾਈ ਗਈ ਹੈ ਟੀਲ ਡੈਥ ਮਤਲਬ ਕਿ ਜਦੋਂ ਤੱਕ ਕੋਈ ਮੌਦ ਨਹੀਂ ਉਹਦੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿਉਂਕਿ ਆਮ ਤਾਂ ਜ਼ਿਆਦਾਤਰ ਨਾ ਚੁੱਪ ਕਰ ਜਾਂਦੀਆਂ ਇਹੋ ਜਿਹੇ ਮਾਮਲੇ 'ਚ ਬਹੁਤ ਵਧੀਆ ਫੈਸਲਾ ਜੱਜ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਇਸ ਚੀਜ਼ ਦਾ ਔਰ ਉਸ ਲੜਕੀ ਦੀ ਮਿਹਨਤ ਦੇਖੋ ਜਿਹੜੀ ਕਿ 2018 ਤੋਂ ਇੱਕ ਕੇਸ ਨੂੰ ਲੜਦੀ ਆ ਰਹੀ ਹੈ ਔਰ ਬਹੁਤ ਬਰੇਵਲੀ ਉਸਨੇ ਆਕੇ ਜਿਹੜੇ ਹੈ ਕੇਸ ਦੇ ਬਾਰੇ ਦੱਸਿਆ ਸਾਰਿਆਂ ਨੂੰ ਮੇਰੇ ਕੋਲ ਜਦੋਂ ਇਹ ਕੇਸ ਦੀ ਨੌਲੇਜ ਆਈ ਸੀਗੀ ਅਸੀਂ ਉਹਦੇ ਉੱਤੇ ਵੀ ਸੋਮੋਟੋ ਲਿਆ ਸੀ ਔਰ ਉਹ ਲੜਕੀ ਨਾਲ ਮੇਰੀ ਗੱਲ ਵੀ ਹੋਈ ਹੈ ਔਰ ਜਿਹੜਾ ਉਹ ਸੁਸਾਇਟੀ ਜਿਹੜੀ ਉਹ ਸੁਸਾਇਟੀਆਂ ਉਹਨਾਂ ਦੇ ਵੀ ਕਾਫੀ ਬੰਦੇ ਮੇਰੇ ਟੱਚ ਵਿੱਚ ਸੀਗੇ। ਔਰ ਅਸੀਂ ਇਸ ਚੀਜ਼ ਦੇ ਪੂਰੇ ਫੈਕਟਸ ਵੀ ਮੰਗੇ ਸੀ ਪੁਲਿਸ ਤੋਂ। ਇਹੋ ਜਿਹੜੇ ਜਿਹੜੇ ਧਰਮ ਗੁਰੂ ਬੰਦੇ ਇਹ ਅੱਜ ਪਹਿਲੀ ਵਾਰ ਨਹੀਂ ਹੋਇਆ। ਧਰਮ ਗੁਰੂ ਪਹਿਲਾਂ ਵੀ ਬੰਦੇ ਇਹੋ ਜਿਹੇ ਰਹੇ ਨੇ। ਜੇਲਾ ਜਿਵੇਂ ਜਾਂਦੇ ਰਹੇ ਨੇ, ਜੇਲਾ ਜਿਵੇਂ ਵਾਚਪੇਰੋਲ ਤੇ ਵੀ ਆਂਦੇ ਰਹੇ ਨੇ, ਫਿਰ ਫੇਰ ਜੇਲਾ ਚਲੇ ਜਾਂਦੇ ਨੇ। ਇਸ ਚੀਜ਼ ਦੇ ਉੱਤੇ ਸਾਨੂੰ ਜਿਹੜਾ ਥੋੜੀ ਜੀ ਐਡਮਿਨਿਸਟਰੇਟਰ ਦੀ ਤਰਫੋਂ ਵੀ ਥੋੜੀ ਜੀ ਜਿਹੜੀ ਹੈ ਦਰਾਪਤ ਹੋਣੀ ਚਾਹੀਦੀ ਹੈ ਕਿ ਇਹ ਕਿਹੋ ਜੀ ਐਕਟੀਵਿਟੀ ਕਿੱਥੇ ਹੋ ਰਹੀ ਹੈ ਇਸੇ ਬਾਰੇ ਐਕਸ਼ਨ ਲੈਣਾ ਚਾਹੀਦਾ ਜਿਹੜੀਆਂ ਵੀ ਕੁੜੀਆਂ ਕੇਸ ਦੇ ਵਿੱਚ ਸਫਰ ਕੀਤੀਆਂ ਨੇ ਜਾਂ ਪਾਸਟਰ ਦਾ ਜਾਂ ਕਿਸੇ ਹੋਰ ਕਿਸੇ ਧਰਮਗੁਰੂ ਦਾ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਦੇਖੋ ਧਰਮ ਦੀ ਜਦੋਂ ਆ ਜਾਂਦੀ ਹੈ ਸਾਡੇ ਆਸਥਾ ਦੀ ਗੱਲ ਆ ਜਾਂਦੀ ਹੈ ਉਦੋਂ ਅਸੀਂ ਸਾਰੇ ਅਡਲਟ ਅਸੀਂ ਸਮਝਦੇ ਹਾਂ ਆਪਣਾ ਚੰਗਾ ਬੁਰਾਈ ਸਭ ਸਮਝਦੇ ਇਸ ਚੀਜ਼ ਨੂੰ ਬਲਾਈਂਡਲੀ ਇਸ ਚੀਜ਼ ਨੂੰ ਫੇਥ ਨੂੰ ਫਾਲੋ ਨਹੀਂ ਕਰਨਾ ਚਾਹੀਦਾ ਕਦੇ ਵੀ ਇਹ ਹਰ ਚੀਜ਼ ਨੂੰ ਕਈ ਵਾਰੀ ਹੁੰਦਾ ਹੈ ਕਿ ਪੈਸੇ ਦੇ ਲਾਲਚ ਆ ਜਾਂਦੇ ਕਈ ਇੰਸਟੀਟਿਊਸ਼ਨਸ ਪੈਸੇ ਦੇ ਲਈ ਸ਼ੁਰੂ ਕਰ ਦਿੰਦੇ ਨੇ ਉਹਦੇ ਜੱਜਿੰਦ ਨੇ ਕਦੇ ਕਿਸੇ ਗਰੀਬੀ ਦੇ ਦਬਾਅ ਉੱਥਲੇ ਆ ਕੇ ਵੀ ਚਲੋ ਸਾਨੂੰ ਇੱਥੇ ਕੋਈ ਫਾਇਦਾ ਹੋ ਰਿਹਾ ਹੋਵੇਗਾ ਲੇਕਿਨ ਜਦੋਂ ਕੁੜੀਆਂ ਦੀ ਇਸ ਤਰੀਕੇ ਦੇ ਨਾਲ ਪੱਤ ਰੋਲੀ ਜਾਂਦੀ ਹੈ ਨਾ ਉਹ ਜਿਹੜੀਆਂ ਟਾਇਲਟ ਨਹੀਂ ਕਰਨੀ ਚਾਹੀਦੀ ਸਾਰੇ ਸਮਾਜ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਇਹਦੇ ਬਾਰੇ ਔਰ ਬਲਾਈਂਡ ਫੇਥ ਕਿਸੇ ਦੇ ਉੱਤੇ ਨਹੀਂ ਕਰਨਾ ਚਾਹੀਦਾ ਹਨਾ ਅਕਸਰ ਦੇਖਿਆ ਜਾਂਦਾ ਕੋਈ ਵਾਰੀ ਇਹੋ ਜਿਹੀ ਪੀੜਤ ਪੁਲਿਸ ਕੋਲੇ ਜਾਂਦੇ ਉਹ ਕਹਿੰਦੇ ਕਾਨੂੰਨ ਦੀ ਬਜਾ ਪਾਠ ਪੜਾਉਣੇ ਸ਼ੁਰੂ ਕਰ ਦਿੰਦੇ ਵੀ ਐ ਕਰਨਾ ਪੈਣਾ ਕੋਰਟ ਜਾਣਾ ਪੈਣਾ ਉਹ ਉਹ ਕਿਸ ਤਰ੍ਹਾਂ ਉਹਨਾਂ ਪਹਿਲੀ ਗੱਲ ਇਹ ਹੈ ਨਾ ਕਿ ਹਰ ਕੋਈ ਅਡਲਟ ਹਰ ਕੋਈ ਆਪਣੇ ਬਰਾ ਬੁਰਾ ਸਮਝ ਸਕਦਾ ਜੇ ਅਸੀਂ ਜਾਂ ਤੁਸੀਂ ਅਸੀਂ ਕਿਤੇ ਜਾਣਦੇ ਆ ਸਾਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਇਹ ਚੀਜ਼ ਠੀਕ ਨਹੀਂ ਹੈ ਉਸ ਚੀਜ਼ ਦੇ ਉੱਤੇ ਜਿਹੜੀਆਂ ਆਪਣੇ ਆਪ ਤੇ ਕੰਟਰੋਲ ਰੱਖਣਾ ਪੈਂਦਾ ਪੁਲਿਸ ਤੇ ਉਹਦੇ ਐਕਸ਼ਨ ਚ ਆਉਂਦੀ ਹੈ ਜਦੋਂ ਕੋਈ ਗੱਲ ਐਓ ਜੀ ਹੁੰਦੀ ਆ ਕੋਈ ਸੁਣਿਆ ਜਾਂਦਾ ਕਿ ਐਓ ਜਿੱਤੇ ਕ੍ਰਾਈਮ ਹੋ ਰਿਹਾ ਜਿੰਦਰ ਸਿੰਘ ਨੂੰ ਅੱਜ ਸਜ਼ਾ ਸੁਣਾਈ ਗਈ ਹੈ ਟਿਲ ਡੈਥ ਮਤਲਬ ਕਿ ਜਦੋਂ ਤੱਕ ਕੋਈ ਮੌਤ ਨਹੀਂ ਹੋਦੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿਉਂਕਿ ਔਰਤਾਂ ਜ਼ਿਆਦਾਤਰ ਨਾ ਚੁੱਪ ਕਰ ਜਾਂਦੀਆਂ ਇਹੋ ਜਿਹੇ ਮਾਮਲੇ 'ਚ ਬਹੁਤ ਵਧੀਆ ਫੈਸਲਾ ਜਜ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਇਸ ਚੀਜ਼ ਦਾ। ਔਰ ਉਸ ਲੜਕੀ ਦੀ ਮਿਹਨਤ ਦੇਖੋ ਜਿਹੜੀ ਕਿ 2018 ਤੋਂ ਇੱਕ ਕੇਸ ਨੂੰ ਲੜਦੀ ਆ ਰਹੀ ਹੈ ਔਰ ਬਹੁਤ ਬਰੇਵਲੀ ਉਸਨੇ ਆਕੇ ਜਿਹੜਿਆ ਹੈ ਕੇਸ ਦੇ ਬਾਰੇ ਦੱਸਿਆ ਸਾਰਿਆਂ ਨੂੰ। ਮੇਰੇ ਕੋਲ ਜਦੋਂ ਇਹ ਕੇਸ ਦੀ ਨੌਲੇਜ ਆਈ ਸੀਗੀ ਅਸੀਂ ਉਹ ਜਦੋਂ ਤੇ ਵੀ ਸੋਮੋਟੋ ਲਿਆ ਸੀ ਔਰ ਉਹ ਲੜਕੀ ਨਾਲ ਮੇਰੀ ਗੱਲ ਵੀ ਹੋਈ ਹੈ ਔਰ ਜਿਹੜਾ ਉਹ ਸੁਸਾਇਟੀ ਜਿਹੜੀ ਉਹ ਸੁਸਾਇਟੀ ਆ ਉਹਨਾਂ ਦੇ ਵੀ ਕਾਫੀ ਬੰਦੇ ਮੇਰੇ ਟਾਚੂਦ ਸੀਗੇ। ਔਰ ਅਸੀਂ ਇਸ ਚੀਜ਼ ਦੇ ਪੂਰੇ ਫੈਕਟਸ ਵੀ ਮੰਗੇ ਸੀ ਪੁਲਿਸ ਤੋਂ। ਇਹੋ ਜਿਹੇ ਜਿਹੜੇ ਧਰਮ ਗੁਰੂ ਵਰਦੇ ਇਹ ਅੱਜ ਪਹਿਲੀ ਵਾਰ ਨਹੀਂ ਹੋਇਆ ਧਰਮਗੁਰੂ ਪਹਿਲਾਂ ਵੀ ਬੰਦੇ ਐੋਜੇ ਰਹੇ ਨੇ ਜੇਲਾ ਚ ਵੀ ਜਾਂਦੇ ਰਹੇ ਨੇ ਜੇਲਾ ਚ ਵਰਚੂਪ ਪੇਰੋਲ ਤੇ ਵੀ ਆਂਦੇ ਰਹੇ ਨੇ ਫੇ ਫੇਰ ਜੇਲਾ ਚਲੇ ਜਾਂਦੇ ਆ ਇਸ ਚੀਜ਼ ਦੇ ਉੱਤੇ ਸਾਨੂੰ ਜਿਹੜਾ ਥੋੜੀ ਜੀ ਐਡਮਿਨਿਸਟਰੇਟਰ ਦੀ ਤਰਫ ਤੋਂ ਵੀ ਥੋੜੀ ਜੀ ਜਿਹੜੀ ਹੈ ਦਰਾਪਤ ਹੋਣੀ ਚਾਹੀਦੀ ਹੈ ਕਿ ਕਿਹੋ ਜੀ ਐਕਟੀਵਿਟੀ ਕਿੱਥੇ ਹੋ ਰਹੀ ਹੈ ਅਗਰ ਐੋਜੇ ਕੁਝ ਹੁੰਦਾ ਆ ਇਸ ਦੇ ਬਾਰੇ ਐਕਸ਼ਨ ਲੈਣਾ ਚਾਹੀਦਾ ਜਿਹੜੀਆਂ ਵੀ ਕੁੜੀਆਂ ਇਸ ਦੇ ਵਿੱਚ ਸਫਰ ਕੀਤੀਆਂ ਨੇ ਜਾਂ ਪਾਸਟਰ ਦਾ ਜਾਂ ਕਿਸੇ ਹੋਰ ਕਿਸੇ ਧਰਮਗੁਰੂ ਦਾ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਜੇ ਕੋਈ ਤਾਂ ਅੰਧੀ ਜਦੋਂ ਆ ਜਾਂਦੀ ਹੈ ਨਾ ਸਾਡੇ ਆਸਥਾ ਦੀ ਗੱਲ ਆ ਜਾਂਦੀ ਹੈ ਉਦੋਂ ਅਸੀਂ ਸਾਰੇ ਅਡਲਟ ਅਸੀਂ ਸਮਝਦੇ ਹਾਂ ਆਪਣਾ ਚੰਗਾ ਬੁਰਾਈ ਸਭ ਸਮਝਦੇ ਇਸ ਚੀਜ਼ ਨੂੰ ਬਲਾਈਂਡਲੀ ਇਸ ਚੀਜ਼ ਨੂੰ ਫੇਥ ਨੂੰ ਫਾਲੋ ਨਹੀਂ ਕਰਨਾ ਚਾਹੀਦਾ ਕਦੇ ਵੀ ਇਹ ਹਰ ਚੀਜ਼ ਨੂੰ ਕਈ ਵਾਰੀ ਹੁੰਦਾ ਹੈ ਕਿ ਪੈਸੇ ਦੇ ਲਾਲਚ ਆ ਜਾਏ ਕਈ ਇੰਸਟੀਟਿਊਸ਼ਨਸ ਪੈਸੇ ਦੇ ਨਹੀਂ ਸ਼ੁਰੂ ਕਰ ਦਿੰਦੇ ਨੇ ਉਹਨੇ ਜੱਜ ਜਿੰਨੇ ਕਦੇ ਕਿਸੇ ਗਰੀਬੀ ਦੇ ਦਰਵਾਜ਼ੇ ਥੱਲੇ ਆ ਕੇ ਵੀ ਚਲੋ ਸਾਨੂੰ ਇਥੇ ਕੋਈ ਫਾਇਦਾ ਹੋ ਰਿਹਾ ਹੋਵੇਗਾ ਲੇਕਿਨ ਜਦੋਂ ਕੁੜੀਆਂ ਦੀ ਇਸ ਤਰੀਕੇ ਦੇ ਨਾਲ ਪੱਤ ਰੋਲੀ ਜਾਂਦੀ ਹੈ ਉਹ ਜਿਹੜੀਆਂ ਟਾਇਲਟ ਨਹੀਂ ਕਰਨੀ ਚਾਹੀਦੀ ਸਾਰੇ ਸਮਾਜ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਇਹਦੇ ਬਾਰੇ ਔਰ ਬਲਾਈਂਡ ਫੇਥ ਕਿਸੇ ਦੇ ਉੱਤੇ ਨਹੀਂ ਕਰਨਾ ਚਾਹੀਦਾ ਇਹਨਾਂ ਅਕਸਰ ਦੇਖਿਆ ਜਾਂਦਾ ਕੋਈ ਵਾਰੀ ਇਹੋ ਜਿਹੀ ਪੀੜਤ ਪੁਲਿਸ ਕੋਲ ਜਾਂਦੇ ਉਹ ਕਹਿੰਦੇ ਕਾਨੂੰਨ ਦੀ ਬਜਾ ਪਾਠ ਪੜਾਉਣੇ ਸ਼ੁਰੂ ਕਰ ਦਿੰਦੇ ਵੀ ਐਂ ਕਰਨਾ ਪੈਣਾ ਕੋਰਟ ਜਾਣਾ ਪੈਣਾ ਉਹ ਉਹ ਕਿਸ ਤਰ੍ਹਾਂ ਉਹਨਾਂ ਪਹਿਲੀ ਗੱਲ ਇਹ ਹੈ ਨਾ ਕਿ ਹਰ ਕੋਈ ਅਡਲਟ ਹਰ ਕੋਈ ਆਪਣੇ ਬਰਾ ਬੁਰਾ ਸਮਝ ਸਕਦਾ ਜੇ ਅਸੀਂ ਜਾਂ ਤੁਸੀਂ ਅਸੀਂ ਕਿਤੇ ਜਾਣਦੇ ਆ ਸਾਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਇਸ ਚੀਜ਼ ਠੀਕ ਨਹੀਂ ਹੈ ਉਸ ਚੀਜ਼ ਦੇ ਉੱਤੇ ਜਿਹੜਿਆ ਆਪਣੇ ਆਪ ਤੇ ਕੰਟਰੋਲ ਰੱਖਣਾ ਪੈਂਦਾ ਪੁਲਿਸ ਤੇ ਉਹਦੇ ਐਕਸ਼ਨ ਚ ਆਉਂਦੀ ਜਦੋਂ ਕੋਈ ਗੱਲ ਐਓ ਜੀ ਹੁੰਦੀ ਆ ਕੋਈ ਸੋਹਿਆ ਜਾਂਦਾ ਕਿ ਐਓ ਜਿੱਤੇ ਕ੍ਰਾਈਮ ਹੋ ਰਿਹਾ ਹੈ